ਕਿੱਦਾਂ ਫਿਰ ਕੈਨੇਡਾ ਵਾਲਿਓ, ਠੀਕ ਠਾਕ ਜੇ? ਉਹ ਯਾਰ ਨਹੀਂ ਟਲਦੇ ਤੁਸੀਂ, ਤੁਹਾਨੂੰ ਬਥੇਰਾ ਮੈਸੇਜ ਮੈਂ ਨਾ ਯੂਟਿਊਬਾਂ ਤੇ ਬੜੇ ਪਾ ਦਈਦੀਆਂ ਵੀਡੀਓ, ਨਾ ਤੁਸੀਂ ਭੈਣ ਚੋ ਵੇਖਣਾ ਹੁੰਦਾ, ਨਾ ਲੈਣਾ ਨਾ ਦੇਣਾ, ਬਾਅਦ ਚ ਤੁਸੀਂ ਪਛਤਾਉਂਦੇ ਜੇ। ਮੈਂ ਅੰਟਾਰੀਓ ਦੀ ਵੀਡੀਓ ਪਾਈ ਤੇ ਨਹੀਂ ਜੇ ਗੱਲ ਦਾ ਪਤਾ ਹੁੰਦਾ ਤੇ ਪੁੱਛ ਪੱਛ ਲਿਆ ਕਰੋ ਬਾਈ ਜੀ, ਠੀਕ ਆ ਨਾ? ਚੱਕਰ ਇਹ ਆ ਕਿ ਜਿਹੜਾ ਬੰਦਾ ਵੀਰ ਭਰਾ ਸਰੀ ਆਉਂਦਾ, ਭਾਵੇਂ ਅੰਟਾਰੀਓ ਤੋਂ ਆਉਂਦਾ, ਭਾਵੇਂ ਉਹ ਜਿੱਥੋਂ ਮਰਜ਼ੀ ਆਉਂਦਾ ਵਾ, ਠੀਕ ਆ, ਭਾਵੇਂ ਅਲਬਰਟਾ ਤੋਂ ਆਉਂਦਾ, ਕਿੱਥੋਂ ਵੀ ਆਉਂਦਾ, ਬਾਬੇ ਉਹ ਇੱਕ ਬੇਨਤੀ ਆ ਕਿ ਆ ਕੇ ਤੇ ਆਈ ਸੀ ਬੀ ਸੀ ਵਾਲਿਆਂ ਨੂੰ ਜ਼ਰੂਰ ਮਿਲਿਆ ਕਰੋ। ਤੁਸੀਂ ਨਹੀਂ ਮਿਲਦੇ, ਤੁਸੀਂ ਉਸੇ ਲਾਇਸੈਂਸ ਤੇ ਗੱਡੀ ਚਲਾਈ ਜਾਂਦੇ ਆ ਵੀ ਕੋਈ ਚੱਕਰ ਨਹੀਂ ਕੀ ਹੋ ਜੂ, ਕੋਈ ਚੱਕਰ ਨਹੀਂ ਕੀ ਹੋ ਜੂ। ਜਿਹੜਾ ਤੇ ਓਪਨ ਵਰਕ ਪਰਮਿਟ ਤੇ ਪੀਆਰ ਆ, ਚਲੋ ਜਿਹੜਾ ਥੋੜੇ ਟਾਈਮ ਲਈ ਕੰਮ ਕਰਕੇ ਚੱਲ ਜੂ, ਜਿਹਦਾ ਕੋਈ ਇੱਥੇ ਡਾਕੂਮੈਂਟ ਹੀ ਹੈ ਨਹੀਂ ਆ, ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ। ਪਰ ਜੇ ਕੱਲ ਨੂੰ ਹੋ ਸਕਦਾ ਕਿ ਉਹ ਐਲਐਮਆਈ ਲਵੇ, ਹਨਾ, ਜਿੱਦਾਂ ਟੂਰਿਸਟ ਵੀਜ਼ੇ ਵਾਲਾ, ਜਾਂ ਮਤਲਬ ਹੋ ਸਕਦਾ ਕਿ ਓਪਨ ਵਰਕ ਪਰਮਿਟ ਵਾਲੇ ਨੂੰ ਵੀ ਤਾਂ ਐਲਐਮਆਈ ਦੀ ਲੋੜ ਪੈਣੀ ਆ। ਹੋ ਸਕਦਾ ਸਰੀ ਜਾਣ ਕੇ ਕਹੇ ਕਿ ਮੈਂ ਹੁਣ ਚਾਰ ਪੰਜ ਮਹੀਨੇ ਕੰਮ ਕਰ ਲਿਆ ਕਿਸੇ ਕੰਪਨੀ ਨਾਲ, ਉਹ ਕੰਪਨੀ ਮੈਨੂੰ ਐਲਐਮਆਈ ਦੇ ਦੂਗੀ। ਬਾਈ ਸਾਰੀ ਕਹਾਣੀ ਉੱਥੇ ਖਤਮ ਹੁੰਦੀ ਆ ਕੇ, ਉੱਥੇ ਆ ਕੇ ਇਹ ਕੰਮ ਗੜਬੜ ਹੋ ਜਾਂਦਾ। ਪਰ ਤੁਸੀਂ ਮੰਨਣੀ ਨਹੀਂ ਕਿਸੇ ਦੀ। ਜਦੋਂ ਤੁਸੀਂ ਐਲਐਮਆਈ ਚੇਂਜ ਕਰਨੀ ਆ ਜਾਂ ਬਾਈ ਦੀ ਵੇ ਐਲਐਮਆਈ ਲੈਣੀ ਆ, ਤੁਹਾਡੇ ਨਾਂ ਚੜ੍ਹਨੇ ਆ, ਤੁਹਾਡਾ ਐਡਰੈਸ ਚੜ੍ਹਨਾ, ਤੁਹਾਡਾ ਸਾਰਾ ਕੁਝ ਚੜ੍ਹਨਾ। ਉਹ ਜਦੋਂ ਤੁਹਾਡਾ ਚੜ੍ਹਿਆ, ਤੁਹਾਨੂੰ ਆਈਸੀਬੀਸੀ ਨੂੰ ਪਤਾ ਲੱਗ ਜਾਣਾ ਕਿ ਬੰਦੇ ਕੋਲ ਜਿਹੜਾ ਲਾਇਸੈਂਸ ਆ ਓਂਟਾਰੀਓ ਦਾ। ਹੁਣ ਇਹੋ ਕੇਸ ਸਾਡੇ ਨਾਲ ਸਾਡੇ ਨਾਲ ਤਾਂ ਨਹੀਂ, ਇੱਕ ਮੁੰਡੇ ਨਾਲ ਆਇਆ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਅੰਟਾਰੀਓ ਦੇ ਲਾਇਸੈਂਸ ਦੇ ਇੱਥੇ ਪੰਜ ਛੇ ਮਹੀਨੇ ਗੱਡੀ ਚਲਾਉਂਦਾ ਰਿਹਾ, ਮੈਂ ਓਪਨ ਵਰਕ ਪਰਮਿਟ ਤੇ ਸੀ, ਮੈਂ ਗੱਡੀ ਚਲਾਈ ਆ ਕੰਪਨੀ ਦੀ, ਇਸੇ ਸਾਡੀ ਕੰਪਨੀ ਦੀ, ਤੇ ਕਹਿੰਦਾ ਜਦੋਂ ਮੈਨੂੰ ਐਲਐਮਆਈ ਮਿਲ ਗਈ ਆ, ਸਹੀ ਆ, ਮੈਨੂੰ ਆਈਸੀਬੀਸੀ ਵੱਲੋਂ ਕਹਿੰਦਾ ਮੇਲ ਆ ਗਈ ਆ। ਉਹ ਕਹਿੰਦੇ ਵੀ ਜਿਹੜਾ ਤੇਰਾ ਲਾਇਸੈਂਸ ਆ ਉਹਨੂੰ ਸਰੈਂਡਰ ਕਰਕੇ ਜਾ ਇੱਥੇ। ਹੁਣ ਉਹ ਸਰੈਂਡਰ ਕਰਨ ਗਿਆ, ਹੁਣ ਉਹਨਾਂ ਉਹਦਾ ਲੈਣ ਡਿਆ ਉਹ ਏਅਰ ਬ੍ਰੇਕ ਦਾ ਟੈਸਟ ਤੇ ਕਲਾਸ ਵਨ ਦਾ ਟੈਸਟ, ਤੇ ਹੋ ਸਕਦਾ ਕਿ ਉਹਦਾ ਉਹਨਾਂ ਨੇ ਰੋਡ ਟਰਾਈ ਵੀ ਪਾ ਦੇਣੀ, ਕਿਉਂਕਿ ਤਾਂ ਪਾਉਣੀ ਕਿਉਂਕਿ ਉਹਨਾਂ ਦੇ ਮਨ 'ਚ ਹੈਗਾ ਪੰਜ ਮਹੀਨੇ ਤੋਂ ਬੰਦਾ ਇੱਥੇ ਆਣ ਕੇ ਗੱਡੀ ਚਲਾਉਂਦਾ, ਸਾਨੂੰ ਇਨਫੋਰਮ ਕਿਉਂ ਨਹੀਂ ਕੀਤਾ ਇਹਨੇ। ਸੋ ਬਾਬਿਓ ਜਦੋਂ ਇੱਥੇ ਆਉਂਦੇ ਆ, ਕੋਸ਼ਿਸ਼ ਕਰਿਆ ਕਰੋ ਆ ਕੇ ਆਈਸੀਬੀਸੀ ਵਾਲਿਆਂ ਨੂੰ ਪਹਿਲੋਂ ਮਿਲ ਲਿਆ ਕਰੋ। ਕੋਈ ਖਰਚਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਵਾਕਿੰਗ ਦੇ ਵਿੱਚ ਜਾਣਾ ਵਾ, ਵਾਕਿੰਗ 'ਚ ਨਹੀਂ ਜਾਇਆ ਜਾਂਦਾ ਤੇ ਆਪਣੀ ਅਪੋਇੰਟਮੈਂਟ ਬੁੱਕ ਕਰਕੇ ਉੱਥੇ ਚੱਲ ਜਾਓ। ਤੁਸੀਂ ਸੌਖੇ ਰਹੋਗੇ, ਤੁਹਾਡਾ ਫਾਇਦਾ ਹੋ ਜਾਊਗਾ। ਪੰਜਾਂ ਛੇਆਂ ਮਹੀਨਿਆਂ ਬਾਅਦ ਉਹਨੇ ਤੁਹਾਨੂੰ ਬਹਾਲ ਦੇਣਾ ਵਾ। ਜੇ ਤੁਸੀਂ ਵਰਕ ਪਰਮਿਟ ਲੈਂਦੇ ਆ ਜਾਂ ਐਲਐਮਆਈ ਚੇਂਜ ਕਰਦੇ ਆ, ਉਹਨਾਂ ਕੋਲ ਸਾਰਾ ਡਾਟਾ ਚੱਲ ਜਾਣਾ, ਤੁਹਾਡੀ ਤੁਹਾਡਾ ਐਡਰੈਸ ਚੇਂਜ ਹੋਣਾ ਵਾ, ਸਾਰਾ ਕੁਝ ਚੇਂਜ ਹੋਣਾ ਤੁਹਾਡਾ, ਠੀਕ ਆ। ਉਹ ਆਣ ਕੇ ਜਦੋਂ ਚੇਂਜ ਹੋਣਾ ਵਾ, ਫਿਰ ਉਹਨਾਂ ਨੂੰ ਸਾਰਾ ਪਤਾ ਲੱਗ ਜਾਣਾ, ਫਿਰ ਉਹਨਾਂ ਕਹਿਣਾ ਸਰੈਂਡਰ ਕਰਕੇ ਜਾ। ਹੁਣ ਦੋ ਤਿੰਨ ਮਹੀਨੇ ਉਹ ਮੁੰਡੇ ਨੂੰ ਬਹਿਣਾ ਪੈਣਾ ਘਰ, ਤੇ ਬੈਠੇ ਦਾ ਇੱਥੇ ਕੁਛ ਨਹੀਂ ਜੇ ਮਿਲਦਾ। ਸੋ ਇਹੋ ਗੱਲ ਆ, ਜਦੋਂ ਆਉਂਦੇ ਆ ਕੰਮ ਇੰਨਾ ਕੁ ਜ਼ਰੂਰ ਕਰ ਲਿਆ ਕਰੋ, ਜਾਇਆ ਕਰੋ, ਉਹਨਾਂ ਨੂੰ ਕਹੋ ਵੀ ਸਾਨੂੰ ਇੱਥੇ ਕੰਪਨੀ ਮਿਲ ਗਈ ਆ, ਆਫਰ ਲੈਟਰ ਲੈ ਕੇ ਜਾਓ, ਸਾਰਾ ਕੁਝ ਲੈ ਕੇ ਜਾਓ, ਅਸੀਂ ਸਿਲੰਡਰ ਲਾਇਸੈਂਸ ਚੇਂਜ ਕਰਨਾ ਚਾਹੁੰਦੇ ਆ। ਉਹ ਤੁਹਾਨੂੰ ਤਿੰਨ ਮਹੀਨੇ ਦਾ ਟਾਈਮ ਦੇ ਦਿੰਦੇ ਆ ਵੀ ਕੋਈ ਚੱਕਰ ਨਹੀਂ, ਤਿੰਨ ਮਹੀਨੇ ਤੂੰ ਕੰਮ ਕਰ ਸਕਦਾ। ਉਹਨਾਂ ਨੂੰ ਪਤਾ ਕਿ ਬੰਦਾ ਯਾਰ ਸਿਸਟਮ ਨਾਲ ਚੱਲਣ ਡਿਆ, ਤੂੰ ਤਿੰਨ ਮਹੀਨੇ ਕੰਮ ਕਰ, ਤਿੰਨਾਂ ਮਹੀਨਿਆਂ ਬਾਅਦ ਅਸੀਂ ਤੈਨੂੰ ਦੱਸਾਂਗੇ ਟਰਾਈ ਪਾਉਣੀ ਜਾਂ ਕੀ ਪਾਉਣੀ ਜਾਂ ਕਿੱਦਾਂ ਕਰਨਾ। ਜੇ ਤਿੰਨਾਂ ਮਹੀਨਿਆਂ ਬਾਅਦ ਮਹੀਨਾ ਕੁ ਬਹਿਣਾ ਵੀ ਪੈ ਜਾਊ, ਕੋਈ ਚੱਕਰ ਨਹੀਂ, ਕੰਮ ਕੀਤਾ ਹੋਊ।
ਪਰ ਟਰਾਈ ਪਾਉਂਦੇ ਨਹੀਂ ਆ। ਤਿੰਨਾਂ ਮਹੀਨਿਆਂ ਬਾਅਦ ਉਹਨਾਂ ਟਰਾਈ ਨਹੀਂ ਪਾਉਣੀ, ਉਹਨਾਂ ਏਅਰ ਬ੍ਰੇਕ ਜਾਂ ਤੁਹਾਡਾ ਲਰਨਿੰਗ ਟੈਸਟ ਦੇ ਕੇ ਤੁਹਾਨੂੰ ਉਹਨਾਂ ਲਾਇਸੈਂਸ ਦੂਜਾ ਦੇ ਦੇਣਾ ਵਾ। ਪਰ ਖੁੰਦਕ ਜੋ ਫਿਰ ਪਾਉਂਦੇ ਆ, ਫਿਰ ਇਨਵੈਸਟੀਗੇਸ਼ਨ ਵੀ ਕਰਦੇ ਆ, ਕੀ ਕੀਤਾ ਬੰਦੇ ਨੇ, ਕਾਹਤੋਂ ਇਦਾਂ ਕਰਤਾ, ਦੋ ਨੰਬਰ 'ਚ ਗੱਡੀ ਚਲਾਈ। ਸੋ ਇਹੋ ਚੱਕਰ ਜੇ ਥੋੜਾ ਜਦੋਂ ਇੱਥੇ ਆਉਂਦੇ ਹੁੰਦੇ ਨਾ, ਮੱਥਾ ਖੋਲ ਲਿਆ ਕਰੋ ਤੇ ਜਾ ਕੇ ਨਾ ਆਈ ਸੀ ਬੀ ਸੀ ਵਾਲਿਆਂ ਨੂੰ ਮਿਲ ਜਿਓ। ਵਧੀਆ ਲੱਗੀ ਵੀਡੀਓ ਤੇ ਜਰੂਰ ਵੇਖ ਲਿਓ, ਤੇ ਤੁਸੀਂ ਵੇਖਣੀ ਤੇ ਹੁੰਦੀ ਨਹੀਂ, ਇਹ ਤੇ ਮੈਨੂੰ ਪਤਾ ਵਾ, ਬਾਅਦ 'ਚ ਤੁਸੀਂ ਇੱਥੇ ਧੱਕਾ ਖਾਣਾ ਹੁੰਦਾ ਵਾ।